ਐਡੀ ਵੱਡੀ ਲੀਡ ਨਾਲ ਜਿੱਤੋ, ਕੀ ਕਹਿਣਾ ਚਾਹੋਗੇ?
ਸਾਨੂੰ ਸਾਰਿਆਂ ਨੇ ਜੀ ਬਹੁਤ ਪਿਆਰ ਦਿੱਤਾ ਹੈ, ਜਿੰਨਾ ਸਾਡਾ ਲੋਕਾਂ ਨੇ ਸਾਥ ਦਿੱਤਾ ਹੈ ਨਾ, ਓਨੀ ਹੀ ਸਾਨੂੰ ਵੋਟਾਂ ਪਈਆਂ। ਬਹੁਤ ਮਨ ਖੁਸ਼ ਹੈ ਅੱਜ ਸਾਡਾ। ਸਾਰੇ ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਹੈ, ਬਹੁਤ ਸਾਥ ਦਿੱਤਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਜੀ?
ਬਸ ਲੋਕਾਂ ਦੀ ਜਿੱਤ ਹੈ ਜੀ ਇਹ।
ਹੈ ਜੀ?
ਲੋਕਾਂ ਦੀ ਜਿੱਤ ਹੈ ਇਹ।
ਅੱਛਾ।
ਹਾਂਜੀ।
ਤੇ ਜਿਹੜੇ ਜਿਹੜੇ ਉਮੀਦਾਂ ਨਾਲ ਤੁਸੀਂ ਇਹਨਾਂ ਨੂੰ ਅੱਜ ਵੱਡੀ ਲੀਡ ਨਾਲ ਜਿਤਾਇਆ, ਕੀ ਕਹਿਣਾ ਚਾਹੋਗੇ ਵੀ ਆਉਣ ਵਾਲੇ ਸਮੇਂ 'ਚ ਕੰਮ ਆਉਣਗੇ?
ਹਾਂਜੀ, ਬਿਲਕੁਲ ਜੀ।
ਸਾਨੂੰ ਇਹਨਾਂ ਤੇ ਪੂਰਾ ਭਰੋਸਾ ਜੀ, ਸਾਡੇ ਨਾਲ ਖੜੇ ਨੇ, ਖੜਦੇ ਆਏ ਨੇ, ਖੜਦੇ ਰਹਿਣਗੇ। ਇਹ ਜਿੱਤ ਲੋਕਾਂ ਦੀ ਜਿੱਤ ਆ। ਪਹਿਲੇ ਨਹੀਂ ਕੋਈ ਕਸਰ ਛੱਡੀ।
ਇਹਨਾਂ ਨੇ ਤਾਂ 5 ਸਾਲ ਪਹਿਲਾਂ ਹੀ ਆਪਣਾ ਜਿਹੜਾ ਯੋਗਦਾਨ ਹੈ ਸ਼ੁਰੂ ਕਰਤਾ, ਐਮਸੀ ਤੋਂ ਵੱਧ ਕੇ ਕੰਮ ਇਹ ਪਹਿਲਾਂ ਹੀ ਕਰ ਰਹੇ ਨੇ।
10 ਸਾਲ ਹੋ ਗਏ।
ਹੁਣ ਤਾਂ ਇਹਨਾਂ ਨੇ ਕਰਨਾ ਹੀ
10 ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ। ਸਾਨੂੰ ਬਹੁਤ ਖੁਸ਼ੀ ਹੈ, ਦਿਲੋਂ ਖੁਸ਼ੀ ਹੈ।
ਕੀ ਕਹਿਣਾ ਚਾਹੋਗੇ, ਜਿਹੜੀ ਲੀਡ ਹੋਈ ਆ, ਜਿੱਤ ਹੋਈ ਆ?
ਇਹ ਜਿਹੜੀ ਵੀ ਵੋਟ ਪਾਈ ਆ ਲੋਕਾਂ ਨੇ, ਪੱਪੂ ਦੇ ਕੰਮ ਨੂੰ ਦੇਖ ਕੇ, ਪੱਪੂ ਦੇ ਦਿਲੋਂ ਤੇ ਪਿਆਰ ਨਾਲ ਪਾਈ ਆ। ਇਹ ਨਹੀਂ ਹੈਗੀ ਆ ਵੀ ਕੋਈ ਕਿਸੇ ਦੇ ਲਾਲਚ 'ਚ ਆ ਕੇ ਪਾਈ ਆ। ਇੰਨਾ ਸੋਹਣਾ ਕੰਮ ਕਰਦਾ ਪੱਪੂ, ਦਿਲ ਦਾ ਵੀ ਸਾਧ ਆ, ਵੈਸੇ ਵੀ ਸਾਧ ਆ ਉਹ। ਉਹਦੇ ਲਈ ਕਹਿੰਦੇ ਪੱਪੂ ਸਾਧ ਕਹਿੰਦੇ ਆਪਾਂ ਉਹਨੂੰ, ਜਿਹੜਾ ਸਾਧ ਬੰਦਾ ਹੁੰਦਾ, ਦਿਲ ਦਾ ਵੀ ਸਾਧ ਆ, ਸਾਫ ਸੁਥਰਾ ਬੰਦਾ ਹੈਗਾ, ਬਹੁਤ ਸੋਹਣੇ ਕੰਮ ਕਰਦਾ। ਦੇਖੋ ਇੰਨੀ ਖੁਸ਼ੀ ਲੋਕਾਂ ਦੇ ਵਿੱਚ, ਬਗੈਰ ਲਾਲਚ ਤੋਂ ਵੋਟ ਪਾਈ ਆ ਔਰ ਵਿਸ਼ਵਾਸ ਨਾਲ ਪਾਈ ਆ ਵੀ ਅੱਗੇ ਵੀ ਕੰਮ ਕਰਾਊਗਾ, ਸਾਨੂੰ ਉਮੀਦ ਆ ਸਾਡੇ ਭਾਈ ਤੇ।
ਲੋਕਾਂ ਦੀ ਖੁਸ਼ੀ ਤੋਂ
ਸਾਡਾ ਆਪਣੀ ਮਿਹਨਤ ਨਾਲ ਜਿੱਤਿਆ, ਪਹਿਲਾਂ ਬਹੁਤ ਕੰਮ ਕਰਾਏ ਨੇ ਤੇ ਅੱਗੇ ਵੀ ਕਰਾਉਂਦਾ ਰਹੂਗਾ। ਸਾਡੀ ਪੂਰੀ ਦਿਲੋਂ ਸਪੋਰਟ ਆ, ਕੋਈ ਸਾਨੂੰ ਵੋਟ ਨਹੀਂ ਹੋਇਆ।
ਛੱਡੀ ਜੀ ਵੀਰ ਨੇ ਕੋਈ ਕਸਰ ਨਹੀਂ ਛੱਡੀ, ਸਾਰੇ ਕੰਮ ਸਾਡੇ ਪਹਿਲ ਦੇ ਆਧਾਰ ਤੇ ਹੋਏ ਨੇ।
ਕੀ ਕਹਿਣਾ ਚਾਹੋਗੇ ਜਿਹੜੀ ਐਡੀ ਵੱਡੀ ਲੀਡ ਨਾਲ ਜਿੱਤੇ?
ਬਹੁਤ ਖੁਸ਼ੀ ਹੋ ਰਹੀ ਹੈ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ
ਸਾਰੇ ਭਾਈਆਂ ਭੈਣਾਂ ਨੇ ਬਹੁਤ ਸਹਿਯੋਗ ਦਿੱਤਾ ਪੂਰਾ ਡਟ ਕੇ। ਜਿੰਨੀ ਅਸੀਂ ਮਿਹਨਤ ਕੀਤੀ, ਸਾਨੂੰ ਮਿਹਨਤ ਦਾ ਫਲ ਮਿਲਿਆ।
ਪੂਰਾ ਜ਼ੋਰ ਲਾ ਰੱਖਿਆ ਸੀ ਪੱਪੂ ਬਾਈ ਤੇ, ਜਿਤਾ ਕੇ ਛੱਡਤਾ ਜੀ।
ਹੱਕ ਦੀ ਜਿੱਤ ਹੋਈ ਆ ਬਾਈ ਜੀ, ਇਹ ਦਿਲੋਂ ਸਪੋਰਟ ਸੀ, ਦਿਲੋਂ ਵੋਟ ਪਈ ਹੈ ਔਰ ਹੱਕ ਤੇ ਸੱਚ ਦੀ ਜਿੱਤ ਹੈ ਬਾਈ ਇਹ।
ਕੀ ਕਹਿਣਾ ਚਾਹੋਗੇ, ਵਾਰਡ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਵਿਕਾਸ ਦੇ ਕੰਮ
ਵਾਰਡ ਦੇ ਪੂਰੇ ਵਿਕਾਸ ਹੋਣਗੇ। ਇਹਨੂੰ ਚਾਹੇ ਕੰਨ ਤੋਂ ਫੜ ਕੇ ਲਿਆਈਏ, ਬੰਦਾ ਨਾਲ ਦੇ ਨਾਲ ਹਾਜ਼ਰ ਹੈ। ਜਿਹੋ ਜਿਹਾ ਮਰਜ਼ੀ ਕੰਮ ਹੋਵੇ ਵਾਰਡ ਦਾ, ਸਫਾਈ ਹੋਵੇ, ਕੋਈ ਇਹਨੂੰ ਹੰਕਾਰ ਨਹੀਂ ਕੋਈ ਜਿੱਤ ਦਾ, ਜਿਵੇਂ ਮਰਜ਼ੀ ਬੰਦਾ ਮਰੋੜ ਲਓ, ਉਵੇਂ ਤਿਆਰ ਹੈ ਬੰਦਾ।
ਅੱਧੀ ਰਾਤ
ਲੋਕਾਂ ਨੇ ਇੰਨਾ ਭਲਾ ਕਰਿਆ ਜੀ, ਲੋਕਾਂ ਦੇ ਬਿੱਲ ਵੀ ਇਹਨਾਂ ਨੇ ਭਰੇ ਨੇ। ਜਿਹੜੇ ਗਰੀਬ ਬੰਦੇ ਨੇ ਦੁੱਧ ਦੀ ਫ੍ਰੀ।